ਹਾਂਜੀ ਸਟੂਡੈਂਟਸ, ਅਸੀਂ ਨਾਟਕ ਫਾਸਲੇ, ਜਿਹੜਾ ਕਿ ਸਮੈਸਟਰ ਚੌਥਾ ਦੇ ਵਿੱਚ BA, BCom, BSc ਦੇ ਵਿੱਚ ਲੱਗਾ ਹੋਇਆ, ਉਹਦੇ ਬਾਰੇ ਗੱਲ ਕਰਾਂਗੇ, ਜਿਹੜਾ ਕਿ ਜਤਿੰਦਰ ਬਰਾੜ ਦਾ ਲਿਖਿਆ। ਜਤਿੰਦਰ ਬਰਾੜ ਜਿਹੜੇ ਨਾਟਸ਼ਾਲਾ ਨਾਲ ਜੁੜੇ ਹੋਏ ਆ, ਨਾਟਕ ਤੇ ਰੰਗਮੰਚ ਨਾਲ ਜੁੜੀ ਸ਼ਖਸੀਅਤ ਹੈ, ਜਿਨ੍ਹਾਂ ਨੇ ਪੰਜਾਬੀ ਨਾਟਕ ਨੂੰ ਬਹੁਤ ਜ਼ਿਆਦਾ ਦੇਣ ਹੈ ਜਿਨ੍ਹਾਂ ਦੀ, ਬੜੇ ਕਰਮਸ਼ੀਲ ਨਾਟਕਕਾਰ ਨੇ ਤੇ ਆਪ ਨੇ ਪੰਜਾਬ ਨਾਟਸ਼ਾਲਾ ਅੰਮ੍ਰਿਤਸਰ ਦੀ ਸਥਾਪਨਾ ਕੀਤੀ ਤੇ ਕਈ ਨਾਟਕ ਖੇਡੇ। ਪੰਜਾਬੀ ਨਾਟਕ ਦੇ ਰੰਗਮੰਚ ਦੇ ਖੇਤਰ ਵਿੱਚ ਜਤਿੰਦਰ ਬਰਾੜ ਦਾ ਵਿਸ਼ੇਸ਼ ਯੋਗਦਾਨ ਹੈ। ਉਹਨਾਂ ਨੇ ਇੱਕ ਦਰਜਨ ਦੇ ਕਰੀਬ ਨਾਟਕ ਲਿਖੇ। ਇਹ ਨਾਟਕ ਵੀ ਬਹੁਤ ਵਾਰ ਖੇਡਿਆ ਗਿਆ। ਗੁਰੂ ਨਾਨਕ ਭਵਨ, ਪੰਜਾਬ ਨਾਟਸ਼ਾਲਾ, ਦਿੱਲੀ ਦੇ ਰੰਗਮੰਚ ਤੇ ਹੋਰ ਵਿੱਦਿਅਕ ਅਦਾਰਿਆਂ 'ਚ ਇਹ ਨਾਟਕ ਖੇਡਿਆ ਗਿਆ ਹੈ। 1991 ਵਿੱਚ ਇਹ ਨਾਟਕ ਲਿਖਿਆ ਗਿਆ ਸੀ ਤੇ ਫਾਸਲੇ ਨਾਟਕ ਦੇ ਬਾਰੇ ਜਿਹੜਾ ਨਾ ਇਹ ਦੱਸਿਆ ਗਿਆ, ਪੰਜਾਬੀ ਰੋਜ਼ਾਨਾ ਅਜੀਤ ਦੀ 30 ਅਕਤੂਬਰ 2005 ਦੀ ਇੱਕ ਕਟਿੰਗ ਦੇ ਵਿੱਚ ਦੱਸਿਆ ਗਿਆ ਇੱਕ ਅਖਬਾਰ 'ਚ ਕਿ ਇਹ ਨਾਟਕ ਆਧੁਨਿਕ ਜੀਵਨ ਦੀਆਂ ਚੁਣੌਤੀਆਂ ਨੂੰ ਦਰਸਾਉਂਦਾ ਨਾਟਕ ਹੈ। ਆਧੁਨਿਕ ਜੀਵਨ ਦੀਆਂ ਚੁਣੌਤੀਆਂ ਨੂੰ ਦਰਸਾਉਂਦਾ ਨਾਟਕ ਫਾਸਲੇ ਜਿਹੜਾ ਹੈ, ਇਸ ਦੇ ਵਿਸ਼ੇ ਬਾਰੇ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਇਹਦਾ ਸਿਰਲੇਖ ਬਹੁਤ ਢੁਕਵਾਂ ਆ। ਪਹਿਲੀ ਗੱਲ ਤੇ ਇਹਦਾ ਸਿਰਲੇਖ ਤੋਂ ਹੀ ਇਹਦੇ ਵਿਸ਼ੇ ਵੱਲ ਸਾਨੂੰ ਥੋੜ੍ਹੀ ਜਿਹੀ ਝਲਕ ਮਿਲ ਜਾਂਦੀ ਹੈ, ਕਿਉਂਕਿ ਫਾਸਲੇ ਦਾ ਜੋ ਮਤਲਬ ਹੈ ਉਹ ਹੁੰਦਾ ਆ ਕਿਸੇ ਤੋਂ ਪਾੜਾ ਜਾਂ ਕਿਸੇ ਤੋਂ ਕੋਈ ਦੂਰੀ। ਤਾਂ ਇਹ ਨਾਟਕਕਾਰ ਨੇ 20ਵੀਂ ਸਦੀ ਵਿੱਚ ਸਮਾਜ ਦੇ ਵੱਧ ਰਹੇ ਹਰ ਪੱਧਰ ਦੇ ਫਾਸਲੇ ਵਿਰੁੱਧ ਸੁਚੇਤ ਹੋਣ ਦਾ ਮਾਨਵਵਾਦੀ ਸੁਨੇਹਾ ਦਿੱਤਾ। ਨਾਟਕਕਾਰ ਹਰ ਪਾਠਕ ਤੇ ਦਰਸ਼ਕ ਨੂੰ ਇਸ ਫਾਸਲੇ ਵੱਲ ਧਿਆਨ ਦੇਣ ਦੀ ਲੇਖਕ ਤੇ ਪ੍ਰੇਰਨਾ ਦਿੰਦਾ ਕਿ ਸਾਨੂੰ ਇਹ ਫਾਸਲੇ ਮਿਟਾਉਣੇ ਚਾਹੀਦੇ ਆ, ਇਹਨਾਂ ਫਾਸਲਿਆਂ ਨੂੰ ਵਧਣ ਨਹੀਂ ਦੇਣਾ ਚਾਹੀਦਾ। ਫਾਸਲੇ ਨਾਟਕ ਦੇ ਵਿੱਚ ਨੂਰੀ ਨਾਂ ਦੀ ਇੱਕ ਸਪੇਰਨ ਦੀ ਖਾਮੋਸ਼ ਮੁਹੱਬਤ ਦਾ ਪ੍ਰਗਟਾਵਾ ਹੈ। ਉਸ ਦਾ ਪਿਆਰ ਬਹੁਤ ਨਿਰਛਲ, ਪਵਿੱਤਰ, ਸਾਦਗੀ ਭਰਪੂਰ ਹੈ। ਡਾਕਟਰ ਪਾਤਰ ਸਧਾਰਨ, ਪੇਂਡੂ ਤੇ ਗਰੀਬ ਲੋਕਾਂ ਦੀ ਮਦਦ ਕਰਨ ਵਾਲਾ। ਸਭ ਤੋਂ ਪਹਿਲਾਂ ਇਹਦੇ ਵਿਸ਼ੇ ਦੇ ਟਾਈਟਲ ਬਾਰੇ ਗੱਲ ਕੀਤੀ, ਫਿਰ ਅਸੀਂ ਇਹਦੇ ਪਾਤਰਾਂ ਬਾਰੇ ਗੱਲ ਕਰਨ ਲੱਗੇ ਹਾਂ ਕਿ ਇਹਦੇ ਪਾਤਰ ਜਿਹੜੇ ਆ ਉਹਨਾਂ 'ਚ ਦੋ ਪਾਤਰ ਜਿਹੜੇ ਆ ਮੁੱਖ ਨੇ, ਜਿਵੇਂ ਸਪੇਰਨ, ਨੂਰੀ ਤੇ ਡਾਕਟਰ। ਤੇ ਉਸ ਵਿੱਚ ਜਿਹੜਾ ਡਾਕਟਰ ਹੈ ਉਹ ਮਿਡਲ ਕਲਾਸ ਦਾ ਅਜਿਹਾ ਪਾਤਰ ਹੈ ਜਿਸ ਦੇ ਵਿੱਚ ਆਪਣੇ ਪਰਿਵਾਰ ਦੇ ਖਿਲਾਫ ਬਗਾਵਤ ਕਰਨ ਦੀ ਜਾਂ ਉਹਨਾਂ ਦੇ ਵਿਰੁੱਧ ਜਾਣ ਦੀ ਹਿੰਮਤ ਨਹੀਂ ਹੈ। ਉਹ ਹੇਠਲੇ ਵਰਗ ਨਾਲ ਸੰਬੰਧਿਤ ਜਿਹੜੀ ਨੂਰੀ ਹੈ, ਨੂਰੀ ਦੇ ਨਾਲ ਭਾਵਨਾਤਮਕ ਤੌਰ 'ਤੇ ਲਗਾਓ ਰੱਖਦਾ ਹੈ, ਪਰ ਸਮਾਜਿਕ ਤੌਰ 'ਤੇ ਉਹ ਇਸ ਨੂੰ ਖੁੱਲ੍ਹ ਕੇ ਸਵੀਕਾਰ ਨਹੀਂ ਕਰਦਾ ਤੇ ਉਹ ਵਿਖਾਵੇ ਦੀ ਬਿਰਤੀ ਦਾ ਸ਼ਿਕਾਰ ਆ ਤੇ ਅਮੀਰ ਘਰ ਦੀ ਕੁੜੀ ਡੋਲੀ ਨਾਲ ਵਿਆਹ ਕਰਾ ਲੈਂਦਾ, ਜਿੱਥੇ ਨਾਲ ਲੇਖਕ ਨੇ ਇੱਕ ਮੱਧ ਸ਼੍ਰੇਣੀ ਵਿਅਕਤੀ ਦੀ ਕਥਨੀ ਤੇ ਕਰਨੀ ਦੇ ਫਾਸਲੇ ਨੂੰ ਪ੍ਰਗਟ ਕੀਤਾ ਹੈ।
ਇਹ ਪਹਿਲਾ ਵਿਸ਼ਾ ਜਿਹੜਾ ਅਸੀਂ ਕਹਿ ਸਕਦੇ ਹਾਂ ਵੀ ਮੱਧ ਸ਼੍ਰੇਣੀਕ ਲੋਕਾਂ ਦੇ ਵਿੱਚ ਵਿਖਾਵੇ ਦੀ ਬਿਰਤੀ ਅਤੇ ਇੱਕ ਸਪੇਰਨ ਵਰਗ, ਜਿਹੜੀ ਸਧਾਰਨ ਵਰਗ ਦੀ ਕੁੜੀ ਆ, ਉਹਦੇ ਅੰਦਰ ਜੋ ਸੱਚ ਆ, ਸਵੀਕ੍ਰਿਤ, ਉਹਦੇ ਹਾਲਾਤ ਦੱਸਿਆ। ਲੇਖਕ ਨੇ ਹਸਪਤਾਲਾਂ 'ਚ ਗਰੀਬ ਲੋਕਾਂ ਦੀ ਹੁੰਦੀ ਲੁੱਟ ਦੀ ਵੀ ਗੱਲ ਕੀਤੀ ਹੈ, ਸਾਡਾ ਧਿਆਨ ਉੱਧਰ ਦਵਾਇਆ ਹੈ। ਕਰਮਚੰਦ ਨਾਂ ਦਾ ਇੱਕ ਪਾਤਰ ਆ ਜਿਹੜਾ ਉਹਦੇ 'ਚ ਇਸ ਦੀ ਪ੍ਰਤੀਨਿਧਤਾ ਕਰਦਾ ਹੈ। ਉਹ ਇੱਕ ਕੰਪਾਊਂਡਰ ਹੈ ਜਿਹੜਾ ਕਿ ਸਿਵਲ ਕਿਸੇ ਛੋਟੀ ਡਿਸਪੈਂਸਰੀ ਦੇ ਵਿੱਚ ਲੋਕ ਇਹਦੇ 'ਚ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਨੂੰ ਵਧਾਉਣ ਵਾਲੇ ਲੋਕਾਂ ਵੱਲ ਧਿਆਨ ਦਿਵਾਇਆ ਹੈ। ਕਰਮਚੰਦ ਨਾਂ ਦਾ ਪਾਤਰ ਆਪਣੇ ਫਰਜ਼ ਨਾਲ ਬੇਈਮਾਨੀ ਕਰਦਾ ਹੈ ਅਤੇ ਗਰੀਬ ਮਜਬੂਰ ਲੋਕਾਂ ਦੀ ਲੁੱਟ ਕਰਦਾ ਹੈ। ਇਸ ਨਾਟਕ ਦੇ ਪਹਿਲੇ ਦ੍ਰਿਸ਼ 'ਚ ਕਰਮਚੰਦ ਸੱਪ ਦੇ ਡੰਗੇ ਹੋਏ ਮਰੀਜ਼ ਨੂੰ ਦਵਾਈ ਦੇਣ ਤੋਂ ਇਨਕਾਰ ਕਰਦਾ, ਉਸ ਕੋਲੋਂ ਰਿਸ਼ਵਤ ਲੈ ਕੇ ਦਵਾਈ ਦਿੰਦਾ ਹੈ। ਉਸ ਦਾ ਅਜਿਹਾ ਵਿਹਾਰ ਪਾਠਕਾਂ ਨੂੰ ਅਜਿਹੇ ਬੁਰੇ ਲੋਕਾਂ ਤੋਂ ਜਾਣੂ ਕਰਵਾਉਂਦਾ ਹੈ ਜੋ ਗੈਰ ਇਨਸਾਨੀ ਵਿਹਾਰ ਵਾਲੇ ਵਿਅਕਤੀ ਹਨ ਅਤੇ ਜਿਨ੍ਹਾਂ ਦੇ ਅੰਦਰ ਇਨਸਾਨੀਅਤ ਜਿਹੜੀ ਆ ਉਹ ਮਰ ਚੁੱਕੀ ਹੈ। ਉਹ ਨਾਮੋ ਦੇ ਪਤੀ ਦੇ ਬਿਮਾਰ ਹੋਣ 'ਤੇ ਪੈਸੇ ਨਾ ਹੋਣ ਦੀ ਸੂਰਤ ਵਿੱਚ ਉਹ ਨਾਮੋ ਦੀਆਂ ਵਾਲੀਆਂ, ਕੰਨਾਂ ਦੀਆਂ ਵਾਲੀਆਂ ਲੁੱਟ ਲੈਂਦਾ ਹੈ। ਕਰਮਚੰਦ ਨਾਟਕ ਦੇ ਅਗਲੇ ਭਾਗ 'ਚ ਨੂਰੀ ਨਾਲ ਬੁਰਾ ਵਰਤਾਓ ਕਰਦਾ ਹੈ, ਕਿਉਂਕਿ ਨੂਰੀ ਜਿਹੜੀ ਆ ਉਹ ਬਿਨਾਂ ਕਿਸੇ ਪੈਸੇ ਤੋਂ ਸੇਵਾ ਕਰਦੀ ਹੈ ਅਤੇ ਕਰਮਚੰਦ ਚਾਹੁੰਦਾ ਹੈ ਕਿ ਉਹ ਨੂਰੀ ਨਾਲ ਮਿਲ ਕੇ ਲੋਕਾਂ ਨੂੰ ਲੁੱਟੇ ਅਤੇ ਨੂਰੀ ਪਰ ਇਸ ਗੱਲ ਦਾ ਵਿਰੋਧ ਕਰਦੀ ਹੈ। ਉਹ ਹਰ ਤਰੀਕੇ ਨਾਲ ਉਸਨੂੰ ਭਰਮਾਉਣ ਦੀ ਕੋਸ਼ਿਸ਼ ਕਰਦਾ ਆ। ਉਹ ਕਹਿੰਦਾ ਕਿ ਸਕੂਲ ਕੋਲੋਂ ਸੱਪ ਫੜਨ ਵਾਲਿਆ ਗੱਲ ਕਮਲੀਏ ਗੱਲ ਸਮਝ, ਕਿਸੇ ਬੱਚੇ ਨੂੰ ਸੱਪ ਲੜਦਾ ਹੈ ਤਾਂ ਜੇ ਪੈਸੇ ਘੱਟ ਹੋਣ ਤਾਂ ਆਪਣਾ ਆਪ ਵੇਚ ਕੇ ਵੀ ਮਾਪੇ ਦੇਣ ਨੂੰ ਤਿਆਰ ਹੋ ਜਾਂਦੇ ਆ। ਇਸ ਤਰ੍ਹਾਂ ਲੇਖਕ ਨੇ ਕਰਮਚੰਦ ਅਜਿਹਾ ਪਾਤਰ ਲਿਆ ਆ ਜਿਹੜਾ ਸਮਾਜ ਦੇ ਬੁਰੇ ਲੋਕਾਂ ਵੱਲ ਸੰਕੇਤ ਕਰਦਾ ਹੈ ਅਤੇ ਜਿਹਦੀਆਂ ਮਾੜੀ ਨੀਅਤ ਨਾਲ, ਇਹੋ ਜਿਹੇ ਲੋਕਾਂ ਦੀਆਂ ਮਾੜੀਆਂ ਨੀਅਤਾਂ ਨਾਲ ਸਰਕਾਰੀ ਜਿਹੜੀਆਂ ਯੋਜਨਾਵਾਂ ਫੇਲ ਹੋ ਜਾਂਦੀਆਂ ਨੇ। ਕਰਮਚੰਦ ਦਾ ਬਦਲਾ ਲੈਣ ਵਾਲਾ ਵਿਹਾਰ ਵੀ ਪਾਠਕਾਂ ਨੂੰ ਅਹਿਸਾਸ ਕਰਾਉਂਦਾ ਹੈ ਕਿ ਕਰਮਚੰਦ ਵਰਗੇ ਲੋਕ ਜਿਹੜੇ ਆ ਨਾ ਤਾਂ ਆਪ ਆਰਾਮ ਨਾਲ ਜਿਉਂਦੇ ਆ, ਨਾ ਦੂਜੇ ਲੋਕਾਂ ਨੂੰ ਜਿਊਣ ਦਿੰਦੇ ਆ। ਡਾਕਟਰ ਅਤੇ ਨੂਰੀ ਦੇ ਪ੍ਰੇਮ ਨੂੰ ਬਹੁਤ ਨਫ਼ਰਤ ਦੀ ਨਜ਼ਰ ਨਾਲ ਵੇਖਦਾ ਹੈ। ਨੂਰੀ ਵਿਰੁੱਧ ਇੱਕ ਸਾਜ਼ਿਸ਼ ਰਚਾਉਂਦਾ ਹੋਇਆ ਡਾਕਟਰ ਦੀ ਮਾਂ ਨਾਲ ਮਿਲ ਕੇ ਉਹ ਨੂਰੀ ਨੂੰ ਲੱਸੀ 'ਚ ਤੇਜ਼ਾਬ ਪਿਆ ਦਿੰਦਾ ਹੈ, ਜਿਸ ਕਾਰਨ ਨੂਰੀ ਮਰਨ ਕਿਨਾਰੇ ਪਹੁੰਚ ਜਾਂਦੀ ਹੈ। ਪਰ ਕਰਮਚੰਦ ਨੂੰ ਆਪਣੇ ਕੀਤੇ 'ਤੇ ਕੋਈ ਪਛਤਾਵਾ ਨਹੀਂ, ਇਸ ਲਈ ਬੜਾ ਸਵਾਰਥੀ, ਸਾਜ਼ਿਸ਼ੀ, ਅਮਾਨਵੀ, ਬੇਈਮਾਨ, ਚੁਗਲਖੋਰ ਅਤੇ ਘਟੀਆ ਕਿਸਮ ਦਾ ਇਨਸਾਨ ਹੈ। ਇਸ ਇਕਾਂਗੀ ਦਾ ਮੁੱਖ ਪਾਤਰ ਲੇਖਕ ਵਾਸਤੇ ਇੱਕ ਆਦਰਸ਼ਕ ਪਾਤਰ ਤਾਂ ਹੈ ਜਿਹੜਾ ਆਪਣੇ ਕਿੱਤੇ ਨੂੰ ਬੜੀ ਇਮਾਨ, ਮੁੱਖ ਪਾਤਰ ਕੌਣ ਹੈ? ਡਾਕਟਰ। ਕਿ ਉਹ ਆਦਰਸ਼ਕ ਪਾਤਰ ਤਾਂ ਹੈ ਜਿਹੜਾ ਆਪਣੇ ਕਿੱਤੇ ਨੂੰ ਇਮਾਨਦਾਰੀ ਨਾਲ ਨਿਭਾਉਂਦਾ ਆ, ਆਪਣੇ ਸਮਾਜਿਕ ਫਰਜ਼ ਵੀ ਨਿਭਾਉਂਦਾ ਹੈ, ਆਪਣੇ ਮਾਪਿਆਂ ਦੀ ਸਮਾਜਿਕ ਸਥਿਤੀ ਨੂੰ ਜਾਣਦਾ ਹੋਇਆ ਆਪਣੇ ਮਾਂ-ਬਾਪ ਦੇ ਕਹਿਣ 'ਤੇ ਆਪਣੇ ਬਰਾਬਰ ਦੇ ਪਰਿਵਾਰ ਵਿੱਚ ਡੋਲੀ ਨਾਲ ਵਿਆਹ ਕਰਾਉਂਦਾ ਹੈ। ਉਹ ਨੂਰੀ ਨੂੰ ਆਪਣੀ ਮਜਬੂਰੀ ਦੱਸ ਕੇ ਕਹਿੰਦਾ ਹੈ, ਮਤਲਬ ਉਹ ਨੂਰੀ ਲਈ ਕੋਈ ਕੁਰਬਾਨੀ ਨਹੀਂ ਕਰ ਸਕਦਾ। ਉਹ ਕਹਿੰਦਾ ਸਾਡੇ ਸਮਾਜ ਵਿੱਚ ਇਹ ਸਮਾਜਿਕ ਰਿਸ਼ਤੇ ਜਿਹੜੇ ਹਨ ਅਕਸਰ ਧਰਮਾਂ, ਜਾਤਾਂ, ਜਾਇਦਾਦਾਂ ਦੇ ਆਧਾਰ 'ਤੇ ਬਣਾਏ ਜਾਂਦੇ ਹਨ।
ਜਿਹੜੇ ਰਿਸ਼ਤੇ ਸੌਦਿਆਂ ਦੇ ਆਧਾਰ 'ਤੇ ਹੋਣ, ਉਹ ਪਿਆਰ ਦੇ ਰਿਸ਼ਤੇ ਨਹੀਂ ਬਣ ਸਕਦੇ। ਡਾਕਟਰ ਦੀ ਅਜਿਹੀ ਸੋਚ ਮੱਧ ਸ਼੍ਰੇਣੀ ਲੋਕਾਂ ਦੀ ਗੁਲਾਮ ਮਾਨਸਿਕਤਾ ਵੱਲ ਸੰਕੇਤ ਕਰਦੀ ਹੈ, ਜਿੱਥੇ ਉਹ ਵਿਖਾਵੇ ਦਾ ਸ਼ਿਕਾਰ ਹੋ ਕੇ ਆਪਣੀ ਆਜ਼ਾਦੀ ਨਾਲ ਨਹੀਂ ਜੀ ਸਕਦੇ। ਨੂਰੀ ਡਾਕਟਰ ਦੇ ਬੁਰੇ ਵਿਹਾਰ ਦੇ ਬਾਵਜੂਦ ਜਦੋਂ ਡੋਲੀ ਨੂੰ ਸੱਪ ਲੜਦਾ ਅਤੇ ਉਸ ਦਾ ਜ਼ਹਿਰ ਚੂਸਣ ਚਲੀ ਜਾਂਦੀ ਹੈ, ਤਾਂ ਲੇਖਕ ਇਹ ਦੱਸਣਾ ਚਾਹੁੰਦਾ ਹੈ ਕਿ ਨੂਰੀ ਹਰ ਹਾਲ ਵਿੱਚ ਚੰਗਿਆਈ ਹੀ ਕਰਨਾ ਚਾਹੁੰਦੀ ਹੈ। ਲੇਖਕ ਨੇ ਕਾਵਿਕ ਸਤਰਾਂ ਰਾਹੀਂ ਨੂਰੀ ਦੀ ਮੌਤ 'ਤੇ ਦੁੱਖ ਬਿਆਨ ਕੀਤਾ ਹੈ। ਜ਼ਹਿਰੀ ਨਾਗਾਂ ਦਾ ਜਿਸ ਜ਼ਹਿਰ ਚੂਸਿਆ, ਮਨੁੱਖੀ ਨਾਗਾਂ ਹੱਥੋਂ ਉਹ ਨੂਰੀ ਮੋਈ। ਲੇਖਕ ਨੇ ਸ਼ਹਿਰੀ ਜੀਵਨ ਦੀਆਂ ਕੁਝ ਸਥਿਤੀਆਂ ਵੱਲ ਵੀ ਸੰਕੇਤ ਕੀਤਾ ਹੈ, ਜਿੱਥੇ ਪ੍ਰਦੂਸ਼ਣ ਦੀ ਸਮੱਸਿਆ ਆ, ਪਾਣੀ ਦਾ ਸੰਕਟ ਹੈ, ਪ੍ਰਕਿਰਤੀ ਤੋਂ ਟੁੱਟਿਆ ਹੋਇਆ ਮਨੁੱਖ ਹੈ, ਪੈਸੇ ਦੀ ਦੌੜ ਆ, ਸ਼ਹਿਰੀ ਜੀਵਨ 'ਚ ਡਾਕਟਰਾਂ ਦਾ ਮਸ਼ੀਨਾਂ ਵਰਗਾ ਵਿਹਾਰ। ਲੇਖਕ ਨੇ ਸੰਕੇਤਕ ਪਾਤਰਾਂ ਰਾਹੀਂ ਸ਼ਹਿਰੀ ਡਾਕਟਰਾਂ ਵੱਲੋਂ ਹੋ ਰਹੀ ਲੁੱਟ ਬਾਰੇ ਦੱਸਿਆ ਹੈ ਅਤੇ ਇੱਕ ਡਾਇਲਾਗ ਵੀ ਦੱਸਿਆ ਕਿ ਉੱਥੇ ਸੱਪ ਬਾਹਲੇ ਹੁੰਦੇ ਨੇ, ਦੂਸਰੀ ਨਸਲ ਦੇ ਸੱਪ, ਜਿੱਡਾ ਵੱਡਾ ਸ਼ਹਿਰ ਓਡੇ ਵੱਡੇ ਸੱਪ। ਤਾਂ ਇਹ ਇੱਕ ਮੈਡੀਕਲ ਸਾਇੰਸ ਜਿਹੜੇ ਦੇ ਵਿੱਚ ਜਿਹੜੇ ਡਾਕਟਰ ਲਾਲਚੀ ਕੁਝ ਡਾਕਟਰ ਨੇ, ਉਹਨਾਂ ਵੱਲ ਸੰਕੇਤ ਹੈ। ਨਾਟਕ ਵਿੱਚ ਡਾਕਟਰ ਦਾ ਵਿਹਾਰ ਕਿੱਤੇ ਪ੍ਰਤੀ ਇਮਾਨਦਾਰ, ਫੈਸਲਾ ਲੈਣ ਦੀ ਸਥਿਤੀ ਵਿੱਚ ਦੁਚਿੱਤੀ ਦਾ ਸ਼ਿਕਾਰ, ਆਪਣੀ ਪਤਨੀ ਪ੍ਰਤੀ ਸੁਹਿਰਦ ਨਹੀਂ ਹੈ, ਨੂਰੀ ਨਾਲ ਵਫਾਦਾਰੀ ਨਹੀਂ ਕਰਦਾ, ਵਿਖਾਵੇ ਦਾ ਸ਼ਿਕਾਰ ਪਾਤਰ ਹੈ। ਅਤੇ ਡੋਲੀ ਨਾਂ ਦੀ ਪਾਤਰ ਜਿਹੜੀ ਹੈ, ਉਹ ਬਹੁਤ ਜ਼ਿਆਦਾ ਔਰਤ ਹੀ ਔਰਤ ਦੀ ਵੱਡੀ ਦੁਸ਼ਮਣ ਵਾਲੀ ਸਥਿਤੀ ਨੂੰ ਪੇਸ਼ ਕਰਨ ਵਾਲੀ ਹੈ। ਉਹ ਹਾਈ ਕਲਾਸ ਦੀ ਪਾਤਰ ਆ, ਇਸਤਰੀ ਪਾਤਰ ਆ, ਜਿਹਦੇ ਅੰਦਰ ਵਿਖਾਵੇ ਦੀਆਂ ਬਿਰਤੀਆਂ ਜ਼ਿਆਦਾ ਨੇ ਅਤੇ ਭਾਵਨਾਤਮਕ ਲਗਾਓ ਜਿਹੜਾ ਉਹ ਘੱਟ ਆ। ਇਨਸਾਨ ਨੂੰ ਇਨਸਾਨ ਨਾ ਸਮਝਣ ਵਾਲੀ ਰੁਚੀ ਆ ਉਹਦੇ 'ਚ। ਉਹ ਨੂਰੀ ਨੂੰ ਬਹੁਤ ਜ਼ਿਆਦਾ ਈਰਖਾ ਕਰਦੀ ਨੂਰੀ ਨਾਲ। ਅਤੇ ਡਾਕਟਰ ਦੀ ਜਿਹੜੀ ਮਾਤਾ ਹੈ, ਉਹ ਵੀ ਆਪਣੇ ਪੁੱਤਰ ਪ੍ਰਤੀ ਬਹੁਤ ਜ਼ਿਆਦਾ ਉਪਭਾਵਕ ਆ ਅਤੇ ਪਰ ਆਪਣੇ ਪੁੱਤਰ ਦੀ ਮਰਜ਼ੀ ਵੱਲ ਧਿਆਨ ਨਹੀਂ ਦਿੰਦੀ। ਉਹ ਆਪਣਾ ਫੈਸਲਾ ਆਪਣੇ ਪੁੱਤਰ 'ਤੇ ਮੜ੍ਹਨ ਵਾਲੀ ਔਰਤ ਆ। ਬੂਟਾ, ਦਾਰਾ, ਨਾਮੀ, ਛਿੰਦਾ ਸਾਰੇ ਆਮ ਹੇਠਲੇ ਵਰਗ ਦੇ ਪਾਤਰਾਂ ਦੀ ਪ੍ਰਤੀਨਿਧਤਾ ਕਰਦੇ ਹਨ। ਜਿਵੇਂ ਕਹਿੰਦੇ, ਧੀਏ, ਸਾਡੇ ਗਰੀਬਾਂ ਦੇ ਖਾਬ ਵੀ ਕੱਚੇ ਘਰਾਂ ਵਾਂਗ ਹੁੰਦੇ ਨੇ, ਢਹਿੰਦਿਆਂ ਦੇਰ ਨਹੀਂ ਲੱਗਦੀ। ਨੂਰੀ ਪਾਤਰ ਆਪਣੇ ਫੈਸਲਿਆਂ 'ਤੇ ਦ੍ਰਿੜ ਰਹਿਣ ਵਾਲੀ ਪਾਤਰ ਆ। ਕਬੀਲੇ ਦੇ ਉਹ ਨਿਯਮ ਜਿਨ੍ਹਾਂ ਅਨੁਸਾਰ ਸੱਪ ਦੇ ਡੰਗੇ ਦਾ ਮੁਫਤ ਇਲਾਜ ਕਰਨਾ ਹੁੰਦਾ ਹੈ, ਉਸ ਪ੍ਰਤੀ ਇਮਾਨਦਾਰ ਹੁੰਦੀ ਹੈ। ਉਸ ਦਾ ਪਿਤਾ ਬਹੁਤ ਅਗਾਂਹ ਵਧੂ ਵਿਚਾਰਾਂ ਵਾਲਾ ਸੀ, ਜਿਸ ਨੇ ਆਪਣੇ ਕਬੀਲੇ ਦੀ ਪਰੰਪਰਾ ਨੂੰ ਤੋੜਿਆ, ਜਿੱਥੇ ਕੁੜੀਆਂ ਨੂੰ ਵੇਚਿਆ ਜਾਂਦਾ ਸੀ। ਇਸ ਦੇ ਬਦਲੇ 'ਚ ਉਸਨੇ ਪਿਤਾ ਨੇ ਉਹ ਕਬੀਲੇ 'ਚੋਂ ਲੋਕਾਂ ਨੇ ਉਹਦੇ ਕਬੀਲੇ ਵਾਲਿਆਂ ਬਾਹਰ ਕੱਢਤਾ, ਪਰ ਪਿਤਾ ਨੇ ਇਸ ਚੀਜ਼ ਨੂੰ ਆਪਣੇ ਦਿਲ 'ਤੇ ਨਹੀਂ ਲਾਇਆ, ਸਗੋਂ ਸਮਾਜਿਕ ਬੰਧਨਾਂ ਤੋਂ ਮੁਕਤ ਹੋ ਕੇ ਉਸਨੇ ਆਪਣੀ ਧੀ ਨੂੰ ਵੀ ਅਜਿਹਾ ਕੰਮ ਕਰਨ ਲਈ ਕਿਹਾ ਜੋ ਦੂਜੇ ਦੇ ਭਲਾਈ ਦਾ ਕੰਮ ਹੋਵੇ। ਇਸ ਪ੍ਰਕਾਰ ਫਾਸਲੇ ਨਾਟਕ ਵਿਸ਼ੇ ਵਿੱਚ ਸਾਡੇ ਸਮਾਜ 'ਚ ਵੱਧ ਰਹੇ ਧੋਖੇ, ਊਚ ਨੀਚ, ਜਾਤ ਪਾਤ, ਅਮੀਰੀ ਗਰੀਬੀ ਦੇ ਫਾਸਲੇ ਦੀ ਕਲਾਤਮਕ ਢੰਗ ਨਾਲ ਪੇਸ਼ਕਾਰੀ ਹੈ। ਇਹ ਨਾਟਕ ਜਿੱਥੇ ਦਰਸ਼ਕਾਂ ਦਾ ਮਨੋਰੰਜਨ ਕਰਦਾ ਹੈ, ਉੱਥੇ ਉਹਨਾਂ ਨੂੰ ਸਮਾਜਿਕ ਮਸਲਿਆਂ ਵਿਰੁੱਧ ਲਾਮਬੰਦ ਹੋਣ ਲਈ ਸੁਨੇਹਾ ਦਿੰਦਾ ਹੈ। ਇਹ ਨਾਟਕ ਰੰਗਮੰਚੀ ਲੋੜਾਂ ਨੂੰ ਪੂਰਾ ਕਰਨ ਵਿੱਚ ਰੱਖ ਕੇ ਲਿਖਿਆ ਗਿਆ ਹੈ। ਲੋਕਾਂ ਨੇ 21ਵੀਂ ਸਦੀ ਦੇ ਆਰੰਭ ਵਿੱਚ ਇਸ ਨਾਟਕ ਨੂੰ ਬਹੁਤ ਵਾਰ ਮੰਚ 'ਤੇ ਖੇਡਿਆ।
ਲੋਕਾਂ ਨੇ, ਮਤਲਬ ਬਹੁਤ ਸਾਹਿਤ ਪ੍ਰੇਮੀਆਂ ਨੇ ਇਹਨੂੰ ਖੇਡਿਆ। ਇਸ ਦੀ ਗੀਤ ਸੁਰਜੀਤ ਪਾਤਰ ਦੁਆਰਾ ਲਿਖੇ ਗਏ ਹਨ। ਇਸ ਵਿੱਚ ਵਗਦੇ ਦਰਿਆ ਦੇ ਕਿਨਾਰੇ, ਚੰਨ ਤਾਰਿਆਂ ਨਾਲ ਭਰਿਆ ਅਸਮਾਨ, ਨਾਟਕ ਦੇ ਦ੍ਰਿਸ਼, ਰਿਮੋਟ ਕੰਟਰੋਲ ਰਾਹੀਂ ਦ੍ਰਿਸ਼, ਇੱਕ ਦ੍ਰਿਸ਼ ਤੋਂ ਬਾਅਦ ਦੂਜਾ ਦ੍ਰਿਸ਼, ਘੁੰਮਣ ਦਾ ਦ੍ਰਿਸ਼ ਸੈੱਟ ਅਤੇ ਦਰਸ਼ਕਾਂ ਨੂੰ ਤਾੜੀਆਂ ਮਾਰਨ ਲਈ ਇਹ ਦ੍ਰਿਸ਼ ਮਜਬੂਰ ਕਰ ਦਿੰਦੇ ਆ। ਸਾਹਿਤਿਕ ਪੱਖੋਂ ਇਹ ਨਾਟਕ ਬੜਾ ਸਫਲ ਨਾਟਕ ਹੈ। ਅਸੀਂ ਸਮੁੱਚੇ ਤੌਰ 'ਤੇ ਫਾਸਲਾ ਨਾਟਕ ਜਿਹੜਾ ਹੈ, ਨਵੀਂ ਪੀੜ੍ਹੀ ਨੂੰ ਇਸ ਗੱਲੋਂ ਸੁਚੇਤ ਕਰਦਾ ਹੈ ਕਿ ਸਮਾਜ ਵਿੱਚ ਬਹੁਤ ਸਾਰੇ ਫਾਸਲੇ ਹਨ, ਜਿਹੜੇ ਉਹਨਾਂ ਨੂੰ ਮਿਟਾਉਣ ਦੀ ਲੋੜ ਹੈ। ਇੱਕ ਨਰੋਏ ਅਤੇ ਨਿੱਘਰ ਸਮਾਜ ਵਾਸਤੇ ਅਜਿਹੇ ਫਾਸਲੇ ਮਿਟਾ ਕੇ ਮਾਨਵਤਾ ਦਾ ਸੁਨੇਹਾ ਦੇਣਾ ਚਾਹੀਦਾ ਹੈ।